ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋੜ ਖਾਲਸੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜੇ ਹੋਏ ਚੈਨਲ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਹਮੇਸ਼ਾ ਤਰੱਕੀਆਂ ਬਣੀ ਬਖਸ਼ੇ। ਅੱਜ ਅਸੀਂ ਗੱਲ ਕਰਦੇ ਹਾਂ ਅਸਮਾਨੀ ਬਿਜਲੀ ਕੀ ਹੁੰਦੀ ਹੈ ਤੇ ਕਿਉਂ ਡਿੱਗਦੀ ਹੈ ਤੇ ਇਸ ਦੇ ਕੀ ਕਾਰਨ ਨੇ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਸਮਾਨੀ ਬਿਜਲੀ। ਤੁਸੀਂ ਦੇਖਿਆ ਹੋਵੇਗਾ, ਅਸਮਾਨੀ ਬਿਜਲੀ ਲਗਭਗ ਅੱਜ ਕੱਲ੍ਹ ਬਹੁਤ ਲਸ਼ਕਰੀ ਹੈ, ਕਿਉਂਕਿ ਉਹ ਇਸ ਕਰਕੇ ਲਸ਼ਕਰੀ ਹੁੰਦੀ ਹੈ ਕਿਉਂਕਿ ਉਸ ਵਿੱਚ ਹਵਾਵਾਂ ਦੀ ਬੱਦਲਾਂ ਵਿੱਚ ਹਵਾਵਾਂ ਦੀ ਰਫ਼ਤਾਰ ਜ਼ਿਆਦਾ ਹੋਣ ਕਰਕੇ ਮੀਂਹਾਂ ਉਸ ਵਿੱਚ ਪਾਣੀ ਦੀ ਮਾਤਰਾ ਬਹੁਤ ਹੁੰਦੀ, ਜਿਸ ਕਰਕੇ ਹਮੇਸ਼ਾ ਤੁਸੀਂ ਦੇਖਿਆ ਹੋਵੇਗਾ ਹਮੇਸ਼ਾ ਕਾਲੇ ਬੱਦਲਾਂ ਵਿੱਚ ਹੀ ਅਜਿਹਾ ਕੁਝ ਵਾਪਰਦਾ, ਕਿਉਂਕਿ ਉਹ ਕਾਲੇ ਬੱਦਲਾਂ ਵਿੱਚ ਨਿਰਾ ਪਾਣੀ ਹੁੰਦਾ, ਪਾਣੀ ਦੇ ਕਰਕੇ ਹੀ ਉੱਥੇ ਜਿੱਥੇ ਵੀ ਇਹ ਵਰਸਦਾ ਤਾਂ ਉੱਥੇ ਜ਼ੋਰ ਦੀ ਗਰਜ ਚਮਕ ਹੁੰਦੀ ਹੈ, ਲੋਕਾਂ ਦੇ ਅੱਖਾਂ ਵਿੱਚ ਲਾਈਟ ਪੈਂਦੀ ਹੈ ਅਤੇ ਉਹ ਲੋਕ ਕਹਿੰਦੇ ਨੇ ਕਿ ਕਿ ਸਾਡੇ ਅੱਖਾਂ ਵਿੱਚ ਜ਼ੋਰ ਲਾਈਟ ਪਈ, ਸਾਡੇ ਜੋ ਕਿ ਅੱਖਾਂ ਵਿੱਚ ਇੱਕਦਮ ਹਨੇਰਾ ਛਾ ਗਿਆ। ਉਹ ਅਜਿਹਾ ਹੀ ਹੁੰਦਾ ਕਿਉਂਕਿ ਹਵਾਵਾਂ ਦੀ ਰਫ਼ਤਾਰ ਲਗਭਗ ਉੱਥੇ ਜੋ ਕਿ ਬੱਦਲਾਂ ਵਿੱਚ ਜਾਂ ਅਸਮਾਨ ਵਿੱਚ ਜਾਂ ਕਲਾਊਡਸ ਤੋਂ ਲਗਭਗ ਪੰਜ ਛੇ ਕਿਲੋਮੀਟਰ ਦੀ ਉਚਾਈ 'ਤੇ ਤਿੰਨ ਜਾਂ ਚਾਰ ਸੌ ਤੋਂ ਦੋ ਤਿੰਨ ਸੌ ਚਾਰ ਸੌ ਤੋਂ ਵੱਧ ਜੋ ਕਿ ਕਿਲੋਮੀਟਰ ਦੀ ਰਫ਼ਤਾਰ ਹੁੰਦੀ, ਜਿਸ ਕਰਕੇ ਉਹ ਹਵਾਵਾਂ ਦੂਜੇ ਨਾਲ ਟਕਰਾਉਂਦੀਆਂ ਨੇ ਤਾਂ ਇੱਕਦਮ ਗਰਜ ਅਤੇ ਇੱਕਦਮ ਲਿਸ਼ਕ ਪੈਦਾ ਹੁੰਦੀ ਹੈ ਅਤੇ ਜਿਸ ਨਾਲ ਜੇਕਰ ਕਈ ਇਸ ਕਰਕੇ ਇਸ ਨੂੰ ਇਸ ਨੂੰ ਬਿਜਲੀ ਕਹਿੰਦੇ ਹਾਂ। ਅਤੇ ਉਸ ਤੋਂ ਬਾਅਦ ਜਦੋਂ ਵੀ ਕਈ ਵਾਰ ਕੀ ਉਹ ਅਜਿਹਾ ਵੀ ਹੋ ਜਾਂਦਾ, ਕਈ ਵਾਰ ਹਵਾਵਾਂ ਦੀ ਰਫ਼ਤਾਰ ਹੋਰ ਜ਼ਿਆਦਾ ਵੱਧ ਜਾਂਦੀ, ਜਿਸ ਕਰਕੇ ਇੰਨੀ ਜ਼ਿਆਦਾ ਚਮਕ ਪੈਦਾ ਹੁੰਦੀ ਹੈ ਕਿ ਉਹ ਹਮੇਸ਼ਾ ਧਰਤੀ ਨੂੰ ਹੀ ਜੋ ਕਿ ਆਪਣਾ ਨਿਸ਼ਾਨਾ ਬਣਾਉਂਦੀ, ਜਿਸ ਜਿੱਥੇ ਜੇਕਰ ਕੋਈ ਉੱਚਾ ਉੱਚੀ ਚੀਜ਼ ਹੋਵੇ, ਜਿਵੇਂ ਕੋਈ building ਜਾਂ ਕੋਈ ਹੋਵੇ ਜਾਂ ਕੋਈ ਘਰ ਹੋਵੇ ਜਾਂ ਕੋਈ ਦਰੱਖਤ ਉੱਚਾ ਖੜ੍ਹਾ ਹੋਵੇ ਜਾਂ ਇਨਸਾਨ ਖੁੱਲ੍ਹੇ ਮੈਦਾਨ ਵਿੱਚ ਖੜ੍ਹੇ ਹੋਣ ਲੋਕ, ਕਿਤੇ ਵੀ ਉਹ ਡਿੱਗ ਸਕਦੀ ਹੈ। ਜਿੱਥੇ ਡਿੱਗਦੀ ਤਾਂ ਸਿਰਫ ਉੱਥੇ ਇਨਸਾਨ ਨੂੰ ਸਿਰਫ ਸਾੜ ਦਿੰਦੀ ਹੈ, ਨਾ ਕੋਈ ਦੇਖਦੀ ਨਾ ਕੋਈ ਇਨਸਾਨ ਦੇ ਨਾ ਕੋਈ ਜਾਨਵਰ ਦੇਖਦੀ ਹੈ। ਹਮੇਸ਼ਾ ਉਸ ਤੋਂ ਬਚਾਅ ਕਰੋ। ਅਤੇ ਇਸੇ ਦੇ ਜਦੋਂ ਵੀ ਇਹ ਕਿਤੇ ਡਿੱਗਦੀ ਤਾਂ ਇਹਦਾ ਜ਼ੋਰ ਦੀ ਧਮਾ ਤਾਂ ਗੜਕਦਾ ਹੈ ਕਿ ਉੱਥੇ ਜੋ ਵੀ ਇੱਕਦਮ ਭਾਰੀ ਤੋਂ ਭਾਰੀ ਮੀਂਹ ਡਿੱਗ ਜਾਂਦਾ। ਅਤੇ ਬੱਦਲ ਵੀ ਇਸ ਕਰਕੇ ਫਟਦੇ ਨੇ ਕਿਉਂਕਿ ਹਵਾਵਾਂ ਦੀ ਰਫ਼ਤਾਰ ਜ਼ਿਆਦਾ ਹੋਣ ਕਰਕੇ ਇੱਕ ਤਾਂ ਪੂਰਾ ਚੱਲਦਾ ਹੁੰਦਾ, ਇੱਕ ਤਾਂ ਹਵਾਵਾਂ ਦੀ ਰਫ਼ਤਾਰ ਜ਼ਿਆਦਾ ਹੁੰਦੀ ਹੈ, ਇੱਕ ਤਾਂ ਬਿਜਲੀ ਗੜਕਦੀ ਲਸ਼ਕਰੀ ਹੁੰਦੀ ਹੈ ਅਤੇ ਉੱਥੇ ਜਿਵੇਂ ਬੱਦਲ ਜ਼ੋਰ ਦੀ ਕੜਕਾ ਕਰਦੇ ਤਾਂ ਇੱਕਦਮ ਜਦੋਂ ਵੀ ਫਟਦੇ ਨੇ ਤਾਂ ਉਸ ਵਿੱਚੋਂ ਨਿਕਲਿਆ ਪਾਣੀ ਸਿਰਫ ਉਹਨਾਂ ਦੇ ਮਾਰ ਠਾਏ ਇਲਾਕੇ 'ਤੇ ਹੀ ਆਪਣਾ ਜੋ ਕਿ ਮਾਰ ਕਰਦੇ ਅਤੇ ਜਿੱਥੇ ਵੀ ਜੋ ਵੀ ਕੋਈ ਰਸਤੇ ਵਿੱਚ ਆਉਂਦਾ ਤਾਂ ਉਹ ਉਸਨੂੰ ਸਿਰਫ ਤਬਾਹੀ ਲਿਆ ਦਿੰਦੇ ਨੇ। ਹਮੇਸ਼ਾ ਉਸ ਤੋਂ ਬਚਾਅ ਕਰੋ ਬਿਜਲੀ ਤੋਂ ਬਿਜਲੀ ਤੋਂ। ਧੰਨਵਾਦ ਜੀ।